ਮੁੱਖ ਮੰਤਰੀ ਭਗਵੰਤ ਮਾਨ ਗਵਰਨਰ ਗੁਲਾਬ ਚੰਦ ਕਟਾਰੀਆ ਨੂੰ ਮਿਲਣ ਉਹਨਾਂ ਦੇ ਘਰ ਪਹੁੰਚੇ। ਇਸ ਮੌਕੇ ਉਹਨਾਂ ਨਾਲ ਮੀਟਿੰਗ ਕੀਤੀ ਅਤੇ ਬਾਅਦ ਵਿੱਚ ਪੰਜਾਬ ਦੇ ਮੁੱਦਿਆਂ ਤੇ ਗੱਲ ਕੀਤੀ। ਲੁਧਿਆਣਾ ਪੱਛਮੀ ਚੋਣ ਜਿੱਤਣ ਤੋਂ ਬਾਅਦ ਪਹਿਲੀ ਵਾਰ ਮੁਲਾਕਾਤ ਹੈ। ਇਸ ਮੁਲਾਕਾਤ ਦੌਰਾਨ ਉਹਨਾਂ ਪਾਰਟੀ ਲਈ ਚੰਡੀਗੜ੍ਹ ਵਿੱਚ ਦਫ਼ਤਰ ਦੀ ਮੰਗ ਕੀਤੀ। ਇਸ ਦੇ ਨਾਲ ਹੀ ਉਹਨਾਂ ਕੈਬਨਿਟ ਵਿੱਚ ਬਦਲਾਅ ਦੇ ਸੰਕੇਤ ਦਿੱਤੇ। ਮੀਟਿੰਗ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਕੀਤਾ ਹੈ ਕਿ ਆਉਣ ਵਾਲੇ 3 ਤੋਂ 4 ਦਿਨਾਂ ਵਿੱਚ ਮੰਤਰੀ ਮੰਡਲ ਵਿੱਚ ਫੇਰ ਬਦਲ ਹੋਵੇਗਾ। ਇਸ ਦੇ ਨਾਲ ਉਹਨਾਂ ਨੇ ਰਾਜਪਾਲ ਅੱਗੇ ਚੰਡੀਗੜ੍ਹ ਵਿੱਚ ਆਪ ਦੇ ਦਫ਼ਤਰ ਲਈ ਜਗ੍ਹਾ ਦੇਣ ਦੀ ਮੰਗ ਰੱਖੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪਾਰਟੀ ਨੇ ਸਾਰੇ ਨਿਯਮਾਂ ਨੂੰ ਪੂਰਾ ਕੀਤਾ ਹੈ ਅਤੇ ਉਹਨਾਂ ਨੇ ਇਸ ਬਾਰੇ ਰਾਜਪਾਲ ਨੂੰ ਲਿਖਤੀ ਜਾਣਕਾਰੀ ਦੇ ਦਿੱਤੀ ਹੈ ਤੇ ਜਲਦ ਹੀ ਆਮ ਆਦਮੀ ਪਾਰਟੀ ਦਾ ਚੰਡੀਗੜ੍ਹ ਵਿੱਚ ਆਪਣਾ ਦਫ਼ਤਰ ਹੋਵੇਗਾ।
ਜੋ ਦੇਖੋ, ਅਸੀਂ ਮਹਿੰਦਰ ਭਗਤ ਜੀ ਨਾਲ ਵਾਅਦਾ ਕੀਤਾ ਸੀ, ਮਹਿੰਦਰ ਭਗਤ ਜੀ ਨੂੰ ਬਣਾਤਾ। ਲੋਕਾਂ ਨੇ, ਜਲੰਧਰ ਵਾਲਿਆਂ ਨੇ ਮਾਣ ਸਤਿਕਾਰ ਦਿੱਤਾ। ਅਸੀਂ ਇੱਥੇ ਵਾਅਦਾ ਕੀਤਾ, ਇੱਥੇ ਬਣਾ ਲਾਂਗੇ। ਤੇ ਬਾਅਦ ਚ ਹੁਣ ਤੁਸੀਂ ਡਿਪਾਰਟਮੈਂਟ ਨਾ ਪੁੱਛਣਾ ਨਾ ਵੀ ਡਿਪਾਰਟਮੈਂਟ ਕਿਹੜਾ ਦਿਓਗੇ। ਮੈਂ ਇੰਨਾ ਕਹਿ ਕਿ ਬੜੀ ਜਲਦੀ ਜਿਹੜਾ ਫੈਸਲਾ ਕਰਿਆ ਜਾਊਗਾ।
ਪੰਜਾਬ ਸਰਕਾਰ ਨੇ ਕਿਸਾਨਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਮਹੱਤਵਪੂਰਨ ਫੈਸਲਾ ਲਿਆ ਹੈ। ਭਵਿੱਖ ਵਿੱਚ ਫਸਲਾਂ ਦੀ ਸਹੀ ਖਰੀਦ ਨੂੰ ਯਕੀਨੀ ਬਣਾਉਣ ਲਈ ਪ੍ਰਬੰਧ ਕੀਤੇ ਜਾ ਰਹੇ ਹਨ। ਇਸ ਲਈ ਇੱਕ ਕਮੇਟੀ ਬਣਾਈ ਗਈ ਹੈ ਤਾਂ ਜੋ ਕਿਸੇ ਤਰ੍ਹਾਂ ਦੀ ਸਮੱਸਿਆਵਾਂ ਨਾ ਆਉਣ। ਜਾਣਕਾਰੀ ਦਿੰਦਿਆਂ ਗੁਰਮੀਤ ਖੁੱਡੀਆਂ ਨੇ ਕਿਹਾ ਕਿ ਇੱਕ ਕਮੇਟੀ ਬਣਾਈ ਗਈ ਹੈ ਜਿਸ ਵਿੱਚ ਮੰਤਰੀ ਬਰਿੰਦਰ ਗੋਇਲ, ਲਾਲ ਚੰਦ ਕਟਾਰੂਚੱਕ, ਲਾਲਜੀਤ ਸਿੰਘ ਭੁੱਲਰ ਸ਼ਾਮਲ ਹੋਣਗੇ। ਇਸ ਵਿੱਚ ਫਸਲਾਂ ਦੀ ਖਰੀਦ ਸੰਬੰਧੀ ਚਰਚਾ ਹੋਵੇਗੀ। ਫਸਲ ਖਰੀਦ ਲਈ ਕੇਂਦਰ ਜਾਂਦੀ ਹੈ ਤਾਂ ਕਈ ਸਮੱਸਿਆਵਾਂ ਦੇ ਵਿਚਾਰ ਵਟਾਂਦਰੇ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਆਉਣ ਵਾਲੀਆਂ ਫਸਲਾਂ ਦੇ ਦੇਖਭਾਲ ਅਤੇ ਸਹੀ ਪ੍ਰਬੰਧ ਲਈ ਇੱਕ ਕਮੇਟੀ ਬਣਾਈ ਗਈ ਹੈ। ਲੁਧਿਆਣਾ ਪੱਛਮੀ ਚੋਣ ਦੀ ਜਿੱਤ ਤੋਂ ਬਾਅਦ ਪੰਜਾਬ ਦੀ ਆਮ ਆਦਮੀ ਪਾਰਟੀ 26 ਜੂਨ ਨੂੰ ਮੰਤਰੀ ਮੰਡਲ ਦੀ ਬੈਠਕ ਕਰਨ ਜਾ ਰਹੀ ਹੈ। ਇਹ ਬੈਠਕ ਮੁੱਖ ਮੰਤਰੀ ਰਿਹਾਇਸ਼ ਚੰਡੀਗੜ੍ਹ ਵਿਖੇ ਹੋਵੇਗੀ। ਇਸ ਬੈਠਕ ਦੇ ਏਜੰਡੇ ਬਾਰੇ ਹਲੇ ਕੋਈ ਚਰਚਾ ਨਹੀਂ ਕੀਤੀ ਗਈ। ਇਸ ਬੈਠਕ ਦਾ ਏਜੰਡਾ ਬਾਅਦ ਵਿੱਚ ਜਾਰੀ ਕੀਤਾ ਜਾਵੇਗਾ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸੰਜੀਵ ਅਰੋੜਾ ਨੂੰ ਪ੍ਰਚਾਰ ਦੌਰਾਨ ਇੱਕ ਜਨਤਕ ਰੈਲੀ ਵਿੱਚ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜੇਕਰ ਲੋਕ ਸੰਜੀਵ ਅਰੋੜਾ ਨੂੰ ਵਿਧਾਇਕ ਚੁਣਦੇ ਹਨ ਤਾਂ ਉਹਨਾਂ ਨੂੰ ਕੈਬਨਿਟ ਵਿੱਚ ਮੰਤਰੀ ਬਣਾਉਣਗੇ। ਕੇਜਰੀਵਾਲ ਨੇ ਕਿਹਾ ਸੀ ਕਿ ਉਹ ਆਪਣੀ ਸ਼ਕਤੀ ਅਤੇ ਸਰੋਤਾਂ ਨਾਲ ਲੁਧਿਆਣਾ ਪੱਛਮੀ ਨੂੰ ਬਦਲ ਦੇਣਗੇ ਅਤੇ 26 ਜੂਨ ਨੂੰ ਹੋਣ ਵਾਲੀ ਕੈਬਨਿਟ ਬੈਠਕ ਵਿੱਚ ਸੰਜੀਵ ਅਰੋੜਾ ਦੇ ਮੰਤਰੀ ਅਹੁਦੇ ਤੇ ਵੀ ਚਰਚਾ ਹੋ ਸਕਦੀ ਹੈ। ਪੰਜਾਬ ਵਿੱਚ ਮਾਨਸੂਨ ਨੇ ਆਪਣਾ ਪੈਰ ਪਸਾਰਨਾ ਸ਼ੁਰੂ ਕਰ ਦਿੱਤਾ ਹੈ। ਆਉਣ ਵਾਲੇ 5 ਦਿਨਾਂ ਦੌਰਾਨ ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਦੇ ਨਾਲ ਬਿਜਲੀ ਚਮਕਣ ਅਤੇ ਕਾਲੇ ਬੱਦਲ ਛਾਏ ਰਹਿਣਗੇ। ਭਾਰਤੀ ਮੌਸਮ ਵਿਭਾਗ ਨੇ 28 ਜੂਨ ਤੱਕ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਚੇਤਾਵਨੀਆਂ ਜਾਰੀ ਕੀਤੀਆਂ ਹਨ। ਕਈ ਥਾਵਾਂ ਤੇ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਭਾਰਤੀ ਮੌਸਮ ਵਿਭਾਗ ਚੰਡੀਗੜ੍ਹ ਕੇਂਦਰ ਵੱਲੋਂ 5 ਦਿਨਾਂ ਦੀ ਤਾਜ਼ਾ ਅਪਡੇਟ ਜਾਰੀ ਕੀਤੀ ਗਈ ਹੈ। ਦੱਸ ਦਈਏ ਕਿ ਰਾਤ ਤੱਕ ਵਿਭਾਗ ਨੇ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ ਤੇ ਲੁਧਿਆਣਾ ਵਿੱਚ ਮੀਂਹ ਪੈਣ ਦੀ ਚੇਤਾਵਨੀ ਜਾਰੀ ਕੀਤੀ ਹੈ। ਦੱਸ ਦਈਏ ਕਿ 25 ਜੂਨ ਨੂੰ ਉੱਤਰੀ ਅਤੇ ਪੂਰਬੀ ਪੰਜਾਬ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਉੱਥੇ ਹੀ 26, 27 ਅਤੇ 28 ਜੂਨ ਨੂੰ ਪੰਜਾਬ ਦੇ ਵੱਡੇ ਹਿੱਸੇ ਜਿਵੇਂ ਅੰਮ੍ਰਿਤਸਰ, ਫਿਰੋਜ਼ਪੁਰ, ਬਰਨਾਲਾ, ਲੁਧਿਆਣਾ ਵਿੱਚ ਬਿਜਲੀ ਅਤੇ ਤੂਫਾਨ ਅਤੇ ਭਾਰੀ ਮੀਂਹ ਪਵੇਗਾ।
ਪਹਿਲਾਂ ਤਾਂ
ਲੁਧਿਆਣੇ ਵਾਲਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਿ ਉਹਨਾਂ ਨੇ ਜੋ ਕੱਲ ਫਤਵਾ ਦਿੱਤਾ ਹੈ, ਜੋ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਮਾਰਜਨ ਤੇ ਸੰਜੀਵ ਅਰੋੜਾ ਜੀ ਨੂੰ ਜਿਤਾ ਕੇ ਭੇਜਿਆ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਹੈਗਾ ਕਿ ਮੈਂ ਕਿੰਨਾ ਨਾਲ ਤੁਹਾਡਾ ਧੰਨਵਾਦ ਕਰਾਂ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਤੇ ਮਾਲਕ ਤੁਸੀਂ ਹੋ ਡੈਮੋਕ੍ਰੇਸੀ 'ਚ। ਜਿਹੜੇ ਕਹਿੰਦੇ ਸੀ ਕਿ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਕੱਲ ਫਿਰ 2 ਵਜੇ ਤੱਕ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਕੀ ਕੀ ਕਰ ਸਕਦੇ ਹਾਂ ਜਾਂ ਅਸੀਂ ਕੀ ਨਹੀਂ ਕਰ ਸਕਦੇ। ਦੋ ਪਾਰਟੀਆਂ, ਇੱਕ 1885 ਚ ਬਣੀ ਸੀ ਕਾਂਗਰਸ, ਇੱਕ 1920 ਚ ਬਣੀ ਸੀ ਅਕਾਲੀ ਦਲ। 1920 ਵਾਲਿਆਂ ਦੀ ਤਾਂ ਜ਼ਮਾਨਤ ਹੀ ਜ਼ਬਤ ਹੋ ਗਈ। 8000 ਵੋਟ ਪਈ ਹੈ ਜੀ, 6-7%। ਹੁਣ ਤਾਂ ਲੋਕ ਇਹ ਵੀ ਕਹਿਣ ਲੱਗ ਗਏ, ਯਾਰ ਇਹਨਾਂ ਨੂੰ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ, ਵੋਟਾਂ 'ਚ ਖੜੇ ਨਹੀਂ ਹੋਣਾ ਚਾਹੀਦਾ ਇਹਨਾਂ ਨੂੰ। ਐਂ ਕਹਿੰਦੇ ਆ, ਮੈਨੂੰ ਦੋ ਤਿੰਨ ਨੇ ਕਿਹਾ, ਕਹਿੰਦੇ ਯਾਰ ਇਹਨਾਂ ਨੂੰ ਨਹੀਂ, ਕਾਹਨੂੰ ਪੰਗਾ ਲੈਣਾ ਐਵੇਂ। ਸੋ 11-12 ਹਜ਼ਾਰ ਦੀ ਲੀਡ ਤੇ ਹੰਕਾਰ, ਗੁੱਸਾ ਜਿਹੜਾ ਉਹਨਾਂ ਦੇ ਵਿੱਚ ਸੀ, ਉਹ ਸਾਰਾ ਲੋਕਾਂ ਨੇ ਠੀਕ ਕਰਤਾ, ਕਿਉਂਕਿ ਲੋਕ ਧੌਣਾਂ ਚੋਂ ਸਰੀਏ ਕੱਢ ਦਿੰਦੇ ਆ ਜੀ। ਜੇ ਕੋਈ ਆਪਣੇ ਆਪ ਨੂੰ ਸਮਝਦਾ ਹੋਵੇ ਕਿ ਮੈਂ ਪਤਾ ਨਹੀਂ ਕੀ ਆ, ਲੋਕ ਕੱਢ ਦਿੰਦੇ ਆ ਸਰੀਏ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਇਸ ਗੱਲ ਦਾ। ਔਰ ਸਭ ਤੋਂ ਹੋਰ ਖੁਸ਼ਖਬਰੀ ਦੀ ਗੱਲ, ਗੁਜਰਾਤ ਚੋਂ ਵੀ ਜਿੱਤ ਗਏ 15,000 ਤੇ ਗੁਜਰਾਤ ਚੋਂ ਗੋਪਾਲ ਇਟਾਲੀਆ ਜਿੱਤੇ ਆ। ਸੋ ਵੀਰੋ, ਮਿਹਨਤ ਕਰਨੀ ਹੈ, ਤੁਹਾਡੀ ਮਿਹਨਤ ਹੈ, ਇਹ ਜਿੱਤ ਸਾਡੀ ਨਹੀਂ ਹੈਗੀ। ਇਹ ਤਾਂ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ। ਸਾਡਾ ਤਾਂ ਉਹੀ ਨਾਂ ਹੀ ਲੱਗਦਾ, ਕੰਮ ਤੁਸੀਂ ਕੀਤਾ ਬਾਈ, ਤੁਸੀਂ ਕੰਮ ਕੀਤਾ, ਤੁਸੀਂ ਕੰਮ ਕੀਤਾ, ਤੁਸੀਂ ਦਿਨ ਰਾਤ ਮਿਹਨਤ ਕੀਤੀ ਹੈ, ਡੋਰ ਟੂ ਡੋਰ ਗਏ ਹੋ, ਤੁਸੀਂ ਪੋਸਟਰ ਲਾਏ ਨੇ ਤੇ ਤੁਹਾਡੇ ਹੀ ਅੱਗੇ ਫਿਊਚਰ ਵੀ ਤੁਹਾਡਾ ਹੀ ਹੈ, ਤੁਹਾਡੇ ਹੀ ਨੰਬਰ ਲੱਗਣਗੇ ਅੱਗੇ।
ਲੁਧਿਆਣਾ ਵੈਸਟ ਵਿੱਚ ਪਹੁੰਚ ਚੁੱਕੇ ਨੇ।
ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਬਿਲਕੁਲ ਫਿਕਰ ਨਹੀਂ ਕਰਨਾ, ਇਮਾਨਦਾਰੀ ਨਾਲ ਕੰਮ ਕਰੀ ਚੱਲੋ। ਲੋਕਾਂ ਨੂੰ ਸਭ ਪਤਾ, ਲੋਕ ਸਭ ਕੁਝ ਦੇਖੀ ਜਾਂਦੇ ਆ ਵੀ ਕੌਣ ਕਿੰਨੇ ਕੁ ਪਾਣੀ 'ਚ ਹੈ, ਕੌਣ ਕੀ ਕਰਦਾ ਹੈ। ਲੋਕ ਜਦੋਂ ਫੈਸਲਾ ਕਰਦੇ ਨੇ, ਇਹਦੇ ਬਾਰੇ ਪਤਾ ਨਹੀਂ ਕੀਤਾ ਜਾ ਸਕਦਾ ਕਦੋਂ ਕੁ ਫੈਸਲਾ ਕਰਦੇ ਨੇ। ਆਪਾਂ ਨੂੰ ਇਹ ਪਤਾ ਨਹੀਂ ਸੀ ਕਿ ਇੰਨੀ ਵੱਡੇ ਮਾਰਜਨ ਤੇ, ਪਰ ਲੋਕਾਂ ਨੇ ਪਹਿਲਾਂ ਹੀ ਮਨ ਬਣਾ ਰੱਖਿਆ ਸੀ। ਸੋ ਇਹ ਤਾਂ ਪਬਲਿਕ ਹੈ, ਸਭ ਜਾਣਤੀ ਹੈ। ये पब्लिक है, सब जानती है, कौन है सच्चा, कौन है झूठा, सब पहचानती है। ये पब्लिक है, सब जानती है। ਸੋ ਇਸ ਕਰਕੇ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਇੱਥੇ ਹੀ ਰਵਾਂਗੇ, ਐਂ ਰਵਾਂਗੇ। ਔਰ ਜਿੰਨੀ ਵਾਰੀ ਆਪਾਂ ਹੁਣ ਕੋਈ ਆਪਾਂ ਨੂੰ ਕੋਈ ਚੁਣੌਤੀ ਦਾ ਸਾਹਮਣਾ ਕਰਨਾ ਪਿਆ, ਆਪਾਂ ਦੁੱਗਣੇ ਤਿੱਗਣੇ ਹੋ ਕੇ ਨਿਕਲੇ ਆ। ਬੜੀਆਂ ਅਫਵਾਹਾਂ ਫੈਲਾਉਂਦੇ ਆ, ਪਤਾ ਨਹੀਂ ਆਹ ਹੋ ਜੂ, ਉਹ ਹੋ ਜੂ, ਕੁਛ ਨਹੀਂ ਹੁੰਦਾ। ਤੁਸੀਂ ਧਰਤੀ ਤੇ ਰਹੋ ਬਸ, ਬਾਕੀ ਤੁਹਾਨੂੰ ਪਤਾ ਹੀ ਆ, ਇਧਰੋਂ ਉਧਰੋਂ ਲਿਖਣ ਨੂੰ ਤਾਂ ਪਤਾ ਨਹੀਂ ਕੀ ਕੀ ਲਿਖ ਦਿੰਦੇ ਨੇ। ਅੱਜ ਉਹੀ ਵਧਾਈਆਂ ਦੇਈ ਜਾਂਦੇ ਨੇ, ਬੱਲੇ ਸ਼ੇਰਾ, ਕਮਾਲ ਕਰਤੀ, ਫਲਾਨਾ। ਕੱਲ ਮੈਨੂੰ ਗਾਲਾਂ ਕੱਢੀ ਜਾਂਦੇ ਸੀ ਉਹੀ, ਠੀਕ ਹੈ ਨਾ? ਸੋ ਜਿਉਂਦੇ ਵਸਦੇ ਰਹੋ। Thank you ਭੈਣੇ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਪੰਜਾਬ ਐਦਾਂ ਹੀ ਘੁੱਗ ਵਸਦਾ ਰਹੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਸਾਨੂੰ ਕੈਲੀਫੋਰਨੀਆ, ਲੰਡਨ ਬਣਾਉਣ ਦੀ ਲੋੜ ਨਹੀਂ, ਸਾਨੂੰ ਤਾਂ ਸਾਡਾ ਪੰਜਾਬ ਹੀ ਲੱਭ ਜੇ, ਉਹੀ ਬਹੁਤ ਆ। ਸੋ ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ, ਇਨਕਲਾਬ। ਯਾਰ ਇੱਥੇ ਹੀ ਕਿਤੇ ਜੇ ਹੋਊ, ਇੱਥੇ ਥੋੜਾ ਜਿਹਾ ਉਹਨੂੰ ਤਾਂ ਪਤਾ ਲੱਗੇ ਵੀ ਆਹ ਕੀ ਹੋਈ ਜਾਂਦਾ, ਥੋੜੀ ਜਿਹੀ ਤੁੜਤੜੀ ਤਾਂ ਛਿੜੇ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਆਰਾਮ ਨਾਲ ਚੱਲਣਾ, ਆਰਾਮ ਨਾਲ ਜਾਣਾ। ਇੱਕ ਮੈਂ ਹੋਰ ਬੇਨਤੀ ਕਰਦਾ, ਕਿਸੇ ਨਾਲ ਲੜਨਾ ਨਹੀਂ। ਕੱਲ ਨੂੰ ਕੋਈ ਸੋਸ਼ਲ ਮੀਡੀਆ ਤੇ ਕਿਸੇ ਦਾ ਜਵਾਬ ਨਹੀਂ ਦੇਣਾ, ਐਵੇਂ ਸੋਸ਼ਲ ਮੀਡੀਆ ਤੇ ਕਮੈਂਟਾਂ 'ਚ ਨਾ ਲੜ ਪਿਓ। ਜੇ ਕੁਝ ਕੋਈ ਕਹੀ ਜਾਂਦਾ ਹੈ, ਕਹੀ ਜਾਣ ਦਿਓ, ਕਿਉਂਕਿ ਜਦੋਂ ਜਿਹੜਾ ਮਾੜਾ ਭਲਵਾਨ ਹੁੰਦਾ, ਜਦੋਂ ਹਾਰਦਾ ਹੁੰਦਾ, ਉਹ ਦੰਦੀਆਂ ਵੱਢਣ ਲੱਗ ਜਾਂਦਾ, ਕੰਨ ਤੇ ਦੰਦੀ ਵੱਢ ਲਈ ਕਦੇ ਕਿਤੇ ਨਾ। ਇਹ ਤਾਂ ਲੜਨ ਨੂੰ ਫਿਰਦੇ, ਆਪਾਂ ਕਿਉਂ ਲੜੀਏ ਵੀ? ਉਹਨੂੰ ਕਹੇ ਜੀ ਕੰਮ ਕਰਨਾ ਅਸੀਂ ਤਾਂ ਜੋ ਕਰਨਾ ਅਸੀਂ ਤਾਂ ਭਾਈ ਲੋਕਾਂ ਵਾਸਤੇ ਕਰਨਾ। ਜਿੰਦਾਬਾਦ, ਬਹੁਤ ਬਹੁਤ ਮੁਬਾਰਕਾਂ ਮਨੀਸ਼ ਜੀ।